ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਟਾਈਮ ਜੀ ਸਵੇਰ ਦੇ ਦਸ ਵੱਜ ਰਹੇ ਨੇ। ਬਾਕੀ ਅੰਦਰ ਝਾੜੂ ਪੋਚੇ ਆਪਣੇ ਲੱਗ ਗਏ, ਸਾਰੇ ਕੰਮਕਾਰ ਹੋ ਗਏ ਸੀਗੇ ਤੇ ਬਸ ਕੱਪੜੇ ਧੋਣੇ ਰਹਿੰਦੇ। ਤੇ ਮੌਸਮ ਜਿਹੜਾ ਬਹੁਤ ਠੰਡਾ ਹੋਇਆ ਪਿਆ ਹੈ, ਬੱਦਲਵਾਈ ਹੋਈ ਪਈ ਹੈ ਫੁੱਲ। ਲੋ ਜੀ, ਆਪਾਂ ਅੱਜ ਸਬਜ਼ੀਆਂ ਭਾਜੀਆਂ 'ਚ ਦੇਖੀਏ ਹਨਾ, ਕੁਛ ਕਰੀਏ, ਇੱਥੇ ਬੇਲਾਂ ਵਗੈਰਾ ਲਾਈਏ, ਕਿਉਂਕਿ ਕਾਫੀ ਦਿਨ ਹੋ ਗਏ ਟਾਈਮ ਨਹੀਂ ਲੱਗਦਾ ਹਨਾ ਕੋਈ ਵੀ ਇੱਥੇ ਕੰਮ ਕਰਨ ਦਾ। ਤੇ ਜੋਗੀਪੁਰ ਆਪਾਂ ਜਾਏ ਆਏ ਸੀਗੇ ਹਨਾ, ਤੇ ਮੰਮੀ ਨਾਲ ਨੂੰ ਮਿਲੇ ਆਏ ਸੀਗੇ। ਤੇ ਉਦਮ ਚਲੇ ਗਏ ਜੀ ਸਕੂਲ ਸਵੇਰੇ ਸਵੇਰੇ। ਤੇ ਆਹ ਜਿਹੜੀ ਟਰਾਲੀ ਦੇ ਆਪਣੇ, ਸੌਰੀ, ਆਹ ਜਾਲੀ ਬਣਾ ਲਈ, ਵੈਸੇ ਟਰਾਲੀ ਤੇ ਲੱਗੂਗੀ ਹਨਾ। ਰੀਪਰ ਖੜਿਆ ਇੱਧਰ ਆਪਣਾ, ਇੱਧਰ ਸਾਰੇ ਬੂਟਿਆਂ ਨੂੰ ਪਾਣੀ ਦੇਣ ਵਾਲਾ ਹੋਇਆ ਪਿਆ ਏ। ਆ ਜਾਲੀਆਂ ਰੱਖ ਕੇ ਜਦੋਂ ਟਰਾਲੀ ਤੇ ਹਨਾ ਫੇਰ ਵਿਹਲੀਆਂ ਹੋਣਗੀਆਂ। ਆਹ ਅੰਗੂਰਾਂ ਦੀ ਬੇਲ ਫੇਰ ਡਿੱਗ ਗਈ। ਆਹ ਅੰਗੂਰਾਂ ਦੀ ਬੇਲ ਤਾਂ ਫੇਰ ਗਿਰ ਗਈ, ਦੇਖਿਓ ਇਹਨੂੰ ਗੱਡ ਦੋ ਡੰਡਾ ਇਸਕੇ ਵਿੱਚ ਕੋਈ ਹਰ ਉਹ ਹੈ ਨਹੀਂ। ਆ ਜਾਓ, ਉਹ ਅੰਬ ਕੇ ਬੂਟੇ ਕੇ ਨੇੜੇ ਵੀ ਲਾਈਏ ਡੰਡਾ ਗੱਡੀ। ਆ ਜਾਓ, ਜੇ ਕੋਈ ਕੰਮ ਹੈ ਤਾਂ ਖੇਤਾਂ ਮੇ ਜਾਓ, ਨਹੀਂ ਇਹਨੇ ਮੇਰੇ ਨਾਲ ਕਰਾ ਦਿਓ। ਆਹ ਬਈਏ ਨੇ ਕੱਖ ਵੱਢ ਰਿਹਾ, ਆ ਜਾਓ। ਦੇਖੀ ਆ ਕਿੰਨੇ ਸੋਹਣੇ ਹੋ ਗਏ ਅੰਦਰ, ਆਹ ਲੱਗੇ ਆਉਣੀ ਹੈਗੇ।
ਇਹ ਕੀ ਚੀਜ਼?
ਆਹ ਜਿਹੜਾ ਅੰਦਰ ਗ੍ਰੀਨ ਗ੍ਰੀਨ ਜੇ ਆ ਬੂਟੇ ਦੇ, ਆਹ ਮਤਲਬ ਕਿ ਐਂ ਹੀ ਰਹੂੰਗੇ, ਬਹੁਤ ਸੋਹਣੇ ਬਣ ਜੂਗੇ।
ਫੁੱਲ ਨੇ।
ਆਹ ਲਾਈਏ ਹੁਣ ਅੰਦਰ ਪੱਟ ਪੱਟ ਕੇ ਇਹਨਾਂ ਨੂੰ।
ਨਾ, ਰਹਿਣ ਦੇ।
ਲੱਗੇ ਹੋਣੀ ਅੰਦਰ ਲਾਏ ਤੇ ਮੈਂ ਚਲੇ ਨਹੀਂ ਹੈ।
ਕਬਾੜ ਨਹੀਂ ਹੋਣੇਗਾ।
ਆਹ ਆਹ ਬੂਟਾ ਵੀ ਫੁੱਟ ਰਿਹਾ ਹੋਰ ਹਨਾ, ਅੰਬ ਵੀ ਫੁੱਟਣਾ ਸ਼ੁਰੂ ਹੋ ਗਿਆ। ਇਹਨੂੰ ਪਾਣੀ ਆਊਗਾ, ਫਲ ਤਾਂ ਵਾਧੂ ਆਇਆ ਪਿਆ ਇਹਨੂੰ।
ਯੋ
ਕਿੱਥੇ ਆ?
ਇਹ ਮਿੱਟੀ ਹੈ ਕੋਈ।
ਕੋਕੋ ਖਾਦ ਹੋਣੀ ਆ। ਹਾਂ ਹਾਂ, ਕੋਕੋ ਖਾਦ ਆ ਆਹ।
ਅੱਛਾ, ਚਲੋ ਅੰਬਾਂ ਪਾਵਾਂਗੇ।
ਅੰਬ ਅੰਬ ਤਾਂ ਆਹ ਉਰੇ ਲਾਣਾ ਏ ਉਹ ਉੱਥੇ।
ਇਹ ਚੱਕੀ ਦੇ ਨਾਲੇ।
ਕੋਈ ਨਹੀਂ, ਉਹ ਤਾਂ ਮੈਂ ਚੱਕ ਦਵਾਂ।
ਡ੍ਰਿਪਿੰਗ ਸਿਸਟਮ ਕਰ ਦੇਂਗੇ, ਆਪਣੇ ਬੂਟਿਆਂ ਨੂੰ ਪਾਣੀ ਪੈ ਜੀ ਕਰੇਗਾ।
ਕਿਆ ਹੋ ਗਿਆ?
ਆਲੇ ਦੁਆਲੇ ਪਾਈਪ ਦੱਬ ਕੇ ਕੰਧ ਕੇ ਲੱਗ ਲੱਗ ਪਾਈਪ ਕਰਤੀ।
ਹਾਂ। ਲੋ ਜੀ, ਆਪਾਂ ਇਹ ਅੰਬ ਲੈ ਕੇ ਆਏ ਸੀਗੇ ਤਾਏ ਜੀ ਦੇ ਭੋਗ ਨੂੰ ਹਨਾ, ਪਰ ਲਾਇਆ ਨਹੀਂ ਹੈਗਾ ਹਜੇ। ਦਵਿੰਦਰ ਉਹਨਾਂ ਲਾ ਤਿਆ ਉੱਥੇ ਮੇਰੇ ਤਾਏ ਨਾਲ ਨੇ ਪਤਾ ਨਹੀਂ ਚੀਕੂ ਹਾਰ ਕੁਛ ਲਾਇਆ ਏ। ਦਵਿੰਦਰ ਉਹਨਾਂ ਨੇ ਲਾਇਆ ਅੰਬ ਹਾਰ ਅਮਰੂਦ। ਕਹਿ ਰਹੇ ਜੇ ਹੋ ਗਏ ਦੋਏ ਘਰਾਂ ਨੂੰ ਇਹੀ ਨਹੀਂ ਮੁੱਕਣੇ ਹੈਗੇ।
ਨਹੀਂ, ਰਿਸ਼ਤੇਦਾਰ ਪਾਏ
ਆਹ ਉਰੇ ਪੱਟ ਦੇ, ਫਿਰ ਮੈਂ ਦੱਸਾਂ।
ਹੋਣਾ।
ਆ।
ਮੰਮੀ ਆਹ ਪੱਟ ਦੇ ਮੰਮੀ, ਇੱਕ
ਇਹ ਕੀ ਚੀਜ਼ ਹੈ
ਵੱਢਦੇ ਹਾਂ।
ਮਿੰਟ।
ਯਾਰ? ਇਹ ਸਮੈਲ ਬੜੀ ਸੋਹਣੀ ਹੈ।
ਮੰਮੀ ਨਹੀਂ,
ਇਹਦਾ ਤੋੜ ਲੈ ਜਿਹੜਾ ਪੱਕ ਗਿਆ।
ਹੂੰ
ਚਲ ਐਂ ਕਰੋ, ਇਹਨੂੰ ਰਹਿਣ ਦੋ ਹਜੇ ਉਰੀ, ਇਹਨੂੰ ਪੱਕ ਜਾਣ ਦੋ। ਆਹ ਪੱਟ ਦੋ ਜਗ੍ਹਾ, ਠੀਕ ਨੀ ਮੰਮੀ?
ਹੂੰ
ਆਹ ਪੱਟ ਦੋ ਜਗ੍ਹਾ, ਬਥੇਰਾ ਲੰਬਾ ਥੋੜਾ ਬਣ ਜਾਣਾ।
ਨਹੀਂ ਉਹ ਮੈਂ ਤਾਂ ਕਮਰਾ ਲਾਉਣਾ।
ਕੰਧ ਦੇ ਨੇੜੇ ਨਹੀਂ ਜੀ ਲਾਣਾ, ਆਹ ਉਰੇ ਲਾਣਾ ਏ।
ਉਹ ਦੇ ਆੜੂ ਦੇ ਆੜੂ ਵੀ ਸੀਦ
ਆੜੂ ਵੀ ਸੀਜ਼ਨ ਸਾਰੇ ਪਤਾ ਕਿਆ ਕਹਿ ਰਹੇ ਆ, ਆ ਨਾ ਕੰਧ ਦਾ ਸੇਕ ਪੈ ਪੈ ਕੇ ਤੰਗ ਹੀ ਉੱਤੇ ਵੀ ਕਰਤਾ ਵੀ ਖਰਾਬ ਹੋ ਜਾ। ਆਹ ਪੱਟ ਦੋ ਉੱਤੇ ਆ ਇੱਥੋਂ,
ਨਾ ਏਡੀ ਦੂਰ ਨਹੀਂ ਲਾਉਣਾ।
ਕੋਈ ਫਰਕ ਨਹੀਂ ਪੈਣਾ ਹੈਗਾ।
ਨਹੀਂ, ਫਰਕ ਹੈਗਾ, ਤੈਨੂੰ ਨਹੀਂ ਪਤਾ ਹੈ, ਫਰਕ ਬਹੁਤ ਹੈ।
ਜਿੱਥੇ ਲਾਣਾ ਲਾ ਦੋ, ਹਮੇ ਜੋ ਜੋ ਮਰਜ਼ੀ ਕਹੀ ਜਾਂ, ਸੁਣਨੀ ਤਾਂ ਹੁੰਦੀ ਨਹੀਂ ਕਿਸੇ ਦੀ।
ਗਾਲਾਂ
ਕਿੱਥੇ ਤੇ ਲਾਣੀ ਦੱਸੋ ਪਾਪਾ ਜੀ, ਕਿੱਥੇ ਲਾਣਾ?
ਬੌਰੀ ਲਾ ਦੇ, ਉਹ ਜਗ੍ਹਾ ਖਾਲੀ ਪਈ।
ਮੈਂ ਕਹਿ ਰਹੀ ਹਾਂ ਉਰੇ ਹੀ ਲਾ ਦਵਾਂ।
ਪੂਰਾ ਤੋੜ ਦੇਗਾ ਕੋਈ ਟਰੈਕਟਰ ਅੱਗੇ ਪਿੱਛੇ ਆ ਲਾਣਾ ਲਾ ਦੇ।
ਟਰਾਲੀ ਲਾ ਬੱਲਾ ਵੱਜਣੀ ਉਰੇ। ਮੈਂ ਕਿਹਾ ਮੇਰੀ ਗਰੰਟੀ ਨਹੀਂ ਹੈ, ਤੋੜਨਾ ਨਹੀਂ ਦੇਣਾ ਹੈ।
ਐਂ ਕਰ, ਫਿਰ ਬਾਹਰਲੇ ਪਾਸੇ ਲਾ ਦਿਓ।
ਬਾਹਰ ਤਾਂ ਉਹ ਦੇਖੀ ਕਬਾੜ ਕਰਨਾ।
ਨਾ ਨਾ ਨਾ,
ਬਾਹਰ ਨਹੀਂ ਮੰਮੀ ਦੇਖਭਾਲ ਹੁੰਦੀ, ਉਰੇ
ਝੋਟਾ ਤੋੜਤਾ ਗਿਆ।
ਉਹ ਉੱਥੇ ਲਾ ਲਓ।
ਦੇਖਭਾਲ ਹੋ ਜਾਣੀ ਹਜੇ।
ਉਹ ਉਹ ਜਿੱਥੇ ਉਹ ਸੁੱਕ ਨਹੀਂ ਗਿਆ ਇੱਕ ਬੂਟਾ
ਮੰਮੀ ਜਿੱਥੇ ਬਦਾਮ ਦਾ ਬੂਟਾ ਲਾ ਦੋ ਉੱਥੇ ਲਾ ਦਵਾਂ।
ਲਾ ਦੇ,
ਆ ਜਾਓ
ਜਾਂ ਚੁੰਨੀ ਲਿਆ ਕੋਲੀ ਭਰ ਕੇ ਇੱਥੋਂ।
ਉਹ ਸਦਾ ਹੈਲੋ, ਉਹ
ਮੰਮੀ, ਚੂਨਾ ਪਾਉਣਾ ਹੈ ਵਿੱਚ।
ਪਾ ਦੇ।
ਸਦਾਮ ਹੁਸੈਨ ਕੇ ਡੰਡਾ ਦੇ ਕਰ ਤੂੰ ਹੀ ਉਹ ਵੀ ਛੱਡ ਦੇ।
ਚੂਨਾ ਦਾ ਉਰੀ ਪਿਆ ਹੋਣਾ।
ਮੰਮੀ ਤੂੰ ਚਲਾ ਕੇ ਰੱਖ, ਕੈਮਰੇ ਬੰਦ ਕਿਉਂ ਕਰਾਏ?
ਚਲਾ ਰਿਹਾ।
ਬਸ ਸਦਾਮ ਹੁਸੈਨ ਕੇ ਡੰਡਾ ਤੂੰ ਹੀ ਮੈਂ ਦੇ ਕਰਿਓ ਦੇਖ।
ਕਿਹੜਾ ਸਦਾਮ ਹੁਸੈਨ?
ਸਦਾਮ ਹੁਸੈਨ ਕੇ ਹਮੇਂ ਤਾਂ ਡੰਡਾ ਦੇ ਦੂੰਗੇ, ਸਦਾਮ ਹੁਸੈਨ ਦਾ ਦੋਸਤ ਆ ਗਿਆ ਫਿਰ ਢਾਏਗਾ ਸਾਰੇ ਟੱਬਰ ਨੂੰ।
ਨਾ, ਸਦਾਮ ਹੁਸੈਨ ਉਹ ਆਪਣਾ ਨਹੀਂ ਹੈ, ਉਹ ਕਾਲੇ ਨਾਲ
ਕਾਲੇ ਨੂੰ
ਦੱਸ ਮੰਮੀ, ਧਨੀਆ ਜੰਮਿਆ ਉਰੇ, ਪਾਣੀ ਦਵਾ ਇਹਨੂੰ, ਹੋਰ ਮੈਂ ਹੋਰ ਦੇ ਰਿਹਾ ਉਰੇ।
ਉਹ ਸਦਾਮ ਹੁਸੈਨ।
ਆਹ ਦੇਖੀ ਚੀਕੂ ਵੀ ਕੋਲ ਵੀ ਕਿੰਨਾ ਕਵਾੜ ਹੋ ਗਿਆ, ਸਾਰਾ ਜੰਮ ਪਿਆ।
ਤੂੰ ਸਾਫ ਨਹੀਂ ਕਰਦੀ।
ਸਾਫ ਨਹੀਂ ਤਣਾ ਖਾ ਕੇ ਪੱਟ ਲੂ ਨਾ, ਪੱਟ ਕੇ ਬੜਾ ਹੋ ਜਾਊਗਾ ਫਿਰ ਪੱਟ ਲੂੰਗੀ। ਥੋੜੇ ਪਿੱਛੇ ਨੂੰ ਆ ਉਰੇ ਨੂੰ।
ਉਹ ਕੀ ਹੋ ਗਿਆ ਫਿਰ?
ਜੋ ਇਸ ਵਾਂ ਤੇ ਵੀ ਨੇ ਬਾਥੂ ਪਟਾ ਦਿਓ।
ਇੱਕ ਦਿਨ ਉਹ ਖੁੱਲ ਜੇਗਾ ਇਹ। ਇਹ ਤਾਂ ਛੇ ਮਹੀਨੇ ਸਾਲ ਲੱਗ ਹੀ ਜਾਣਾ।
ਹੋ ਵਾਹਿਗੁਰੂ।
ਜਦ ਚੁੰਨੇ ਲਗਾ ਤੂੰ ਉੱਪਰ ਦੇ
ਚੂਨਾ ਤਾਂ ਥੱਲੇ ਹੁਣ ਹੈ ਨਹੀਂ ਉਰੇ।
ਉੱਪਰ ਦੂਆ ਪਿਆ ਪਾਊਡਰ ਜਿਹਾ ਪਿਆ, ਉਹ ਪਾ ਦੇਂਗੇ ਥੋੜਾ, ਕੈਲਸ਼ੀਅਮ ਮਿਲ ਜਾਏਗੀ ਇਸ ਮਹੀਨੇ ਦੇ।
ਮੇਰੇ ਮਾਮੇ ਨੇ ਤੈਨੂੰ ਹਸਾ ਹਸਾ ਕਾ ਕੈਲਸ਼ੀਅਮ ਕਿਸ ਤੇ ਮਿਲਾ? ਉਹ ਕਹਿ ਰਿਹਾ ਨਰਸਰੀ ਵਾਲਾ ਕਹਿ ਰਿਹਾ ਹੱਡੀਆਂ ਦੇ, ਕਹਿਣ ਲੱਗੇਗਾ ਫਲਾਣੀ ਚੀਜ਼ ਦੱਬ ਦਿਓ, ਢਿਮਕੀ ਚੀਜ਼ ਦੱਬ ਦਿਓ, ਕਹਿਣ ਲੱਗੇਗਾ ਕੁੱਤਾ ਦੱਬ ਦਿਓ।
ਹੂੰ
ਐਂ ਕਹੀ ਗਏ। ਆਪ ਪਤਾ ਕਿਆ ਕਹਿ ਰਿਹਾ, ਕਮਾਰੇ ਬੇੜੇ ਬਣਾ ਕੁੱਤੇ ਹੱਡੀਆਂ ਲੈ ਕੇ ਆਵਾਂਗੇ ਰੰਗੀ। ਮਾਮੀ ਪਤਾ ਕਿਆ ਕਰੀ ਕਾ ਫਿਰ ਖਾਣੇ ਵਾਲੇ ਬੰਦੇ ਕਾ ਆਪਣੇ ਆਪ ਨੂੰ ਸੋਚ ਸਮਝ ਕੇ ਖਾਏ, ਖਾਣਾ ਕਾ ਵੀ ਸੋਚ ਲਓ ਕਿਆ ਬਣੂਗਾ।
ਹੂੰ
ਮਾਮਾ ਕਹਿ ਰਿਹਾ ਜਿਹੜੀ ਕੈਲਸ਼ੀਅਮ ਕੁਲਸ਼ੀਅਮ ਘੱਟ ਹੋ ਗਿਆ ਸਾਰੀਆਂ ਪੂਰੀਆਂ ਹੋ ਜਾਣਗੀਆਂ।
ਆਹੋ, ਕੈਲਸ਼ੀਅਮ ਪੂਰੀ ਹੋਏਗੀ।
ਐ ਨੇ ਪੁੱਠੇ ਪੁੱਠੇ ਬੋਲੀ ਜਾਵੇ।
ਉਹ ਤੁਮ ਕਹੇਗਾ।
ਨਾ, ਉਹਦਾ ਵੀ ਨਹੀਂ ਕਹਿੰਦਾ, ਮੇਰਾ ਮਾਮਾ ਕਹਿੰਦਾ, ਛੋਟੂ ਮਾਮਾ। ਉਹਦਾ ਵੀ ਵਿੱਚ ਲੱਗ ਗਿਆ ਤਾਂ ਲਾਲੀ ਵੀ ਸਾਰੇ ਪਿੱਛੇ ਲੱਗ ਗਏ। ਉਦੋਂ ਕਹੇ ਕੁੱਤਾ ਹੱਡੀਆਂ ਲੈ ਕੇ ਆਵਾ, ਫਲਾਣਾ ਲੈ ਕੇ ਆ। ਲਾਲੀ ਕਹੇ ਕੁੱਤਾ ਦੱਬਦਾ, ਚਿੱਟਾ ਦੱਬਦਾ, ਫਲਾਣਾ ਦੱਬਦਾ। ਮੈਂ ਕਿਹਾ ਚਿੱਟਾ ਦੱਬਦਾ, ਚਿੱਟੇ ਵਾਂਗੂ ਸਾਰੇ ਹਾਵਲੇ ਵਾਂਗੂ ਕਰਕੇ ਖਾਣ ਲੱਗ ਜੂਗੇ।
ਜਲਿਆ ਚੂਨਾ।
ਮੈਂ ਲਿਆਵਾਂ ਆ, ਚਾਕੂ ਰੱਖੀ ਖਾਵਾਂਗੇ। ਮੈਂ ਵੀ ਬੰਦ ਕਰ ਦੇਣੀ।
ਉਹ ਲਾਲੀ।
ਸੋਏ
ਲੋ।
ਚੁੰਨੇ ਦੇ ਕੈਲਸ਼ੀਅਮ ਮਿਲੂਗੀ ਨਾ, ਚੁੰਨੇ ਦੇ ਵੀ ਕੈਲਸ਼ੀਅਮ ਮਿਲਾ।
ਚੁੰਨੇ ਤੇ।
ਹਾਂ, ਨਾਲੇ ਕੀੜਾ ਕਟਕਾ ਨੀ ਲੱਗਦਾ।
ਫਿਰ ਇਹਨਾਂ ਕੇ ਅਲੱਗ ਅਲੱਗ ਪਤਾ ਥੋੜਾ ਥੋੜਾ।
ਹਾਂ, ਇਹਨਾਂ ਕੇ ਪਾ ਦੇ ਫਿਰ।
ਨਾ, ਇਹਨਾਂ ਕੋਈ ਜ਼ਿਆਦਾ ਜ਼ਿਆਦਾ ਨਹੀਂ।
ਗੜਾਈ ਕਰਕੇ।
ਥੋ ਜਿੰਨਾ ਕੁ ਪਾਣਾ ਪਾ ਲੈ, ਇਹਨਾਂ ਦੂਆਂ ਫਿੱਡਿਆਂ ਪਾ ਦਿਓ।
ਜ਼ਿਆਦਾ ਨਹੀਂ। ਉਹ ਲੀਚੀ ਕੇ ਅਲੱਗ ਪਾਵਾਂ, ਲੀਚੀ ਕੋਲ ਤਾਂ ਬਹੁਤ ਹੁੰਦੀ ਹੈ।
ਇੱਕ ਕੰਮ ਕਰ, ਇਹ ਰੱਖ ਚੂਨਾ ਰੱਖ, ਮੜਾ ਗੇੜਾ ਦੇ।
ਹੂੰ
ਕਹੀ ਨਾਲ ਪੱਟ ਲੈਣਾ ਤਾਂ। ਹਾਂ,
ਇੱਕ ਚੁਟਕੀ ਭਰ ਕੇ ਤੂੰ ਵੀ ਖਾ ਲੈ।
ਫਿਰ ਕੀ ਹੋਏਗਾ?
ਕੈਲਸ਼ੀਅਮ ਪੂਰਾ ਹੋ ਜਾਏਗਾ।
ਆਹੋ, ਮੇਰੇ ਮੈਂ ਕੈਲਸ਼ੀਅਮ ਪੂਰੇ ਹੋਣਗੇ ਤਾਂ।
ਚੁਟਕੀ ਇੱਕ ਰੋਜ਼ ਖਾ ਲਈ ਕਰ।
ਹੂੰ। ਨਾਲ ਪਾਣੀ ਮੈਂ ਭਿਓ ਲੈ ਇਹਨੂੰ।
ਹੈਂ?
ਕੋਰੀ ਮੈਂ ਭਾਂਡੇ ਮੈਂ ਚੱਕਰੇ ਮੈਂ ਭਿਓ ਲੈ।
ਹਾਂ।
ਕਾ ਪਾਣੀ ਤਾਰੀ ਜਾ।
ਉਹਦੇ ਵਿੱਚੇ ਰਹਿ ਗਿਆ।
ਹਾਂ, ਪਾਣੀ ਨਿਚੋੜੀ ਜਾਊਗਾ।
ਹਾਂ ਹਾਂ, ਪਾਣੀ ਤਾਰ ਲੈ, ਹੁਣ ਭਿਓ ਲੈ, ਫੇਰ ਬਸ
ਹੱਥ ਗੱਲ ਕੱਢ ਲੈ ਮਿੱਟੀ।
ਥੱਲੇ ਜੰਮ ਜੂਗਾ।
ਅਮਨ, ਮਿੱਟੀ ਹੱਥ ਗੱਲ ਕੱਢ।
ਹੂੰ, ਨਿਕਲਦੀ ਹੋਣੀ ਹੈ ਤਾਂ।
ਮੈਂ ਤਾਂ ਹੱਥ ਲਿਬ ਗੰਦ ਲਿਬੜ ਜਾਂਦਾ ਨਾ, ਤਾਂ ਨਹੀਂ ਕੱਢੀ।
ਆਹੋ, ਬਸ ਇੰਨਾ ਡੂੰਘਾ ਵੀ ਲਾਣੇ ਕੀ ਕਿਆ ਲੋੜ ਹੈ?
ਖਾਦ ਵੀ ਤਾਂ ਖਾਦ ਪਾਣੀ ਥੋੜਾ।
ਕਿਹੜੀ ਖਾਦ ਪਾਉਣੀ ਥੱਲੇ?
ਕੋਕੋਨਟ ਖਾਦ।
ਲਿਆਓ, ਚੱਕ ਕੇ ਲਿਆਓ।
ਜਾ ਲਿਆ ਵੀ।
ਖੜ ਜਾ ਇੱਕ ਮਿੰਟ।
ਬਸ ਹੋ ਗਿਆ ਤਾਂ ਛੇਤੀ ਕਰੋ।
ਸਾਰੇ ਨੇ ਪੇਡਿਆਂ। ਹਾਂ ਲਾਲੀ, ਸਾਰਿਆਂ ਪਾ ਦੇ ਥੋੜੀ ਥੋੜੀ।
ਪਹਿਲਾਂ ਮੈਂ ਚੁਣ ਵੀ ਕਰਦਾ ਕਿੰਨਾ ਡੂੰਘਾ ਹੋਇਆ।
ਮੈਂ ਸਾਰੇ ਫੇਡਿਆਂ ਪਾ ਦੀ।
ਪਰ ਹੋ ਜਾ।
ਫੇਰ ਚੂਨਾ ਪਾ ਦੇਣਾ ਪਹਿਲਾਂ ਸਭ ਤੋਂ ਪਹਿਲਾਂ।
ਉਰੇ ਲੈ ਇਹਨੂੰ। ਅੰਬ ਨੂੰ ਇਹ।
ਥੱਲੇ ਚੁੰਨਾ ਗਿਰਦੇ ਥੋੜਾ ਜਿਹਾ।
ਨਾ ਨਾ, ਠੀਕ ਹੈ।
ਚੈੱਕ ਕਰਨਾ ਫਿਰ ਤਾਂ।
ਇਸ ਨੂੰ ਰੱਖਣਾ ਪਊਗਾ।
ਹੂੰ, ਬਹੁਤ ਹੈ। ਨਹੀਂ, ਮਿੱਟੀ ਨਾ ਪਾਓ, ਕਲਿਓ ਪਾਓ, ਚੂਨਾ ਪਾਓ ਫਿਰ। ਦੇਖੋ ਕਿੰਨਾ ਕੁ ਪਾਉਣਾ।
ਇੱਧਰ ਪਾ ਦੇ।
ਦੇਖੋ,
ਬਸ ਬਸ ਬਸ, ਪਾ ਦੇ।
ਜ਼ਿਆਦਾ ਪਾ ਲਿਆ, ਕੱਢ ਦਵਾਂ।
ਆ ਵੀ ਲਿਆ, ਦਵਾਈ ਵੀ ਲਿਆ ਲਾਲੀ।
ਰਹਿਣ ਦੇ, ਰਹਿਣ ਦੇ, ਰਹਿਣ ਦੇ, ਮਿੱਟੀ ਜੀ ਮਾਰ ਲਾ ਦੇ ਫਿਰ।
ਮੈਂ ਦਵਾਈ ਵੀ ਲਿਆ।
ਕਿਹੜੀ ਦਵਾਈ? ਉਹ ਹਾਂ, ਉਹ ਵਾਲੀ ਦਵਾਈ ਤੇ ਲਿਆਓ, ਕਿੱਥੇ ਰੱਖੀ ਜਿਹੜੀ ਉੱਥੇ ਲੈ ਕੇ ਆਏ ਤੇ
ਪੈਕਟ ਪਿਆ।
ਦਵਾਈ
ਅੰਕਲ ਤੇ, ਪੱਪਲ ਵਾਲੇ ਅੰਕਲ ਤੇ।
ਕੀ ਕਰਨੀ ਹੈ?
ਆਹ
ਉਹ ਪਾ ਮੈਂ ਕਿ ਜੜ ਕੇ ਵਿੱਚ।
ਲਿਆਓ ਦਵਾਈ, ਲਿਆਓ ਦਵਾਈ ਪਾ ਦੇ ਹੋਰ।
ਜੜਾਂ ਪਾਣੇ ਵਾਲੀ ਲਈ ਦੀ।
ਕਿਹੜੀ ਦੀ ਉਹ ਮੈਨੂੰ ਤਾਂ ਆਪ ਨਹੀਂ ਪਤਾ। ਮੰਮੀ ਉਹਨੇ ਐ ਕਿਹਾ ਤਾਂ ਉਹ ਫੁੱਲਾਂ ਪਰ ਜਦ ਫੁੱਲ ਆ ਜੂਗੀ ਉਦੋਂ ਕਰਨੀ।
ਹਾਂ, ਗੜਾਈ ਕਰਕੇ ਇਹਨੂੰ ਸਾਰੇ ਪੇਡਿਆਂ ਪਾ ਦੇ ਥੋੜੀ ਥੋੜੀ।
ਖਾਦ ਪਾ ਥੋੜੀ ਕੋਕੋਨਟ।
ਕਿੱਥੇ ਆ?
ਉਹ ਉਹ ਟੱਪ ਦੇ ਵਿੱਚ ਪਈ ਹੈ।
ਆਈ ਸਾਲ ਵੱਡੇ ਸੀ।
ਟੈਂਕੀ ਨਹੀਂ ਭਰਨੇ ਮਾਰੀ ਹੈਗੀ। ਆ ਸਾਰੇ ਫੁੱਲ ਫੱਲ ਜੇ ਪੱਟ ਦੇਣੇ ਉੱਤੇ। ਹਾਂ, ਕਵਾੜ ਜਾਏ ਹੋਏ ਪਏ ਉਰੇ, ਹੋਰ ਫੁੱਲ ਲਾਉਂਗੇ।
ਚਾਕੂ ਗੱਲ ਪੱਟ ਲੈ ਇਸਨੂੰ।
ਚਾਕੂ ਤੇ ਨਹੀਂ
ਇਹ ਸਿਉਣ ਜੀ ਉਧੇੜ ਲੈ।
ਆਹ ਤਾਂ ਮੈਂ ਫੁੱਲਾਂ ਵਾਸਤੇ ਲੈ ਕੇ ਆਈ ਸੀ,
ਥੋੜੀ ਪਾਈ ਪਹਿਲਾਂ, ਥੋੜੀ ਪਾਈ, ਛੱਡਾਂ ਪਾਵਾਂਗੇ ਬਾਅਦ।
ਭਿਉਂ ਕੇ ਰੱਖੀ ਜਿਹਨੇ ਕਹਿੰਦਾ ਭਿਉਂ ਕੇ ਰੱਖ ਦੇ ਉਸਨੂੰ, ਬਥੇਰੀ ਫੁੱਲ ਜਾਈ ਕਹਿੰਦਾ ਤਾਂ ਮਰਜੀ ਕਿਤੇ ਆਹ ਪੂੜੀ ਜੀ
ਬਸ ਬਸ ਬਸ, ਹੋ ਸਕਦਾ। ਉਹ ਮੈਂ ਹੀ ਸੀ ਦੇੜੀ ਦੀ ਸੀ।
ਲੱਜਾਂ ਧੱਕੇ ਦਿਓ।
ਇੱਕ ਅੰਬ ਹੋਰ, ਇੱਕ ਨਾ ਤੇਰਾ ਬੂਟਾ ਹੋਗਾ ਮਿਲਾ ਹੋਰ ਬਣਾਉਣਾ ਤੂੰ ਇਸ ਨੂੰ ਕਹਿੰਦੇ ਬੈਂਗਣ ਲੱਗੇਂਗੇ, ਕਹਿੰਦੇ ਅੰਗੂਰ ਲੱਗੇਂਗੇ।
ਫਿਰ ਬਣਾ ਲੈਣਾ ਤਾਂ ਉਹ ਵੀ
ਬਣਾਉਣਾ ਤਾਂ
ਉਹ ਕਰਾਏ ਉਹ ਗ੍ਰਾਫਟਿੰਗ ਪਤਾ ਨੀ।
ਗ੍ਰਾਫਿਕ, ਹਾਂ ਗ੍ਰਾਫਿਕ ਕਰਨਾ ਇੱਕ ਉਹ ਆਪ ਕਰੀਏ, ਇੱਕ ਕੇਲੇ ਮੈਂ ਗ੍ਰਾਫਿਕ ਹੋ ਜਾ ਇੱਕ।
ਹਾਂ ਮੰਮੀ, ਆ ਉਰੇ ਉਰੇ ਕੰਧ ਲੜਕੀ ਆ ਕੇ ਬੇਲਾਂ ਦੇ ਬੀਜ ਲਾਤਾ ਉੱਪਰ ਚੜ ਜੂਣੀ ਕੰਧ ਪਰ, ਚਾਰ ਪੰਜ ਬੀਜ ਲਾ ਦੇਣੇ।
ਲਾ ਦੇ ਲਾ ਦੇ।
ਲਾਵਾਂ ਲਾ ਕੇ ਜਾਊਂਗੀ ਹੁਣ। ਉਹਨੂੰ ਬੁਲਾ ਉਰੇ ਬਈਏ ਨੂੰ, ਸਾਰਾ ਕਵਾੜ ਜਿਹਾ ਪੱਟ ਦੂਗਾ। ਮੈਂ ਮਸ਼ੀਨ ਲਾਉਣੀ ਆ ਹਜੇ।
ਦੋ ਮਿੰਟ ਖਾਦੇ ਦੇ, ਕੋਕੋਨਟ ਖਾਦੇ।
ਠੀਕ ਆ, ਆਹ ਥੋੜਾ ਜਿਹਾ ਬਣਾਉਣਾ ਆਲੇ ਦੁਆਲੇ ਨੂੰ, ਤਾਂ ਹੀ ਪਾਣੀ ਖੜੂਗਾ ਇਹਦੇ ਵਿੱਚ।
ਮੇਥੀ ਦਾ ਇਹ ਬੀਜ ਸਾਂਭ ਲਿਓ, ਫਿਰ ਕਈ ਵਾਰ ਆਂਦਾ ਨੀ ਬੀਜ ਮੇਥੀ ਦਾ।
ਕਿਹੜਾ ਆਹਾ?
ਹਾਂ, ਉਹ ਮਾਰ ਪਾ ਕੇ ਰੱਖ ਲਿਓ ਸੀਸੀ ਮਾ।
ਚੱਲ ਬਸ।
ਫਿਰ ਨਾ ਬੀਜ ਪਿਆ ਹੋਇਆ ਕਰ ਚੱਕ ਕੇ ਬੀਜ ਹੈ ਜਹਾ।
ਹੁਣ ਇਹ ਪਾਣੀ ਵੀ ਪਾਣਾ ਹੈ ਕਿ ਆਲੇ ਦੁਆਲੇ ਥੋੜਾ ਬਣਾਓ, ਥੋੜਾ ਬਣਾਉਣਾ ਇਸਕਾ ਹੁਣ।
ਥੋੜਾ ਪਾਈ ਪਾਣੀ। ਬਣਾ ਦੇ ਥੋੜਾ ਇਹ ਲੈ।
ਐ ਥੋੜੀ ਬਣੂਗਾ
ਜ਼ਿਆਦਾ ਪਾਣੀ ਨਹੀਂ ਪਾਣਾ ਇਹਨੂੰ,
ਨਾ, ਹੁਣ ਤਾਂ ਪਏਗਾ ਹਨਾ ਮੰਮੀ?
ਥੋੜਾ ਪਾਣਾ,
ਹਾਂ, ਥੋੜਾ ਜਿਹਾ ਕਰ ਦੇ ਚੌੜਾ ਜਿਹਾ।
ਹੋਰ ਛੋਟਾ ਹੀ ਕਰ ਦੇ ਥੋੜਾ ਥੋੜਾ ਪਾਈ ਪਾਣੀ, ਅੱਧਾ ਕਿਲੋ ਹੋਊਗਾ। ਕਿੱਡਾ ਕੁ ਹੋਏਗਾ ਅੰਬ?
ਪਤਾ ਲਾਲੀ।
ਕਿਹੜੀ ਮਿੱਟੀ ਹੈ ਇਸ ਮੈਂ ਮਿੱਟੀ ਘੇਰ ਲਾ, ਮੈਂ ਵਧੀਆ ਲਿਆ ਗਿਆ ਰੇਤਾ ਜਿਹਾ।
ਹੂੰ।
ਅਜੇ ਅਦਾ ਪੱਟੀ ਵੀ ਨਹੀਂ ਪੱਟੀ ਜਾਂਦੀ ਹੈਗੀ। ਅੱਜ ਸਾਰਾ ਖੁੱਲ ਗਿਆ, ਪੱਕ ਗਿਆ ਹਜੇ।
ਹੋਰ ਕਰ ਲਿਓ ਸੋਇਆ ਕਰ, ਹੁਣ ਸਾਰੇ ਇਕੱਠੇ ਕਰ ਲਏ ਜਿਹੜੇ ਛਿੱਟੇ।
ਤੇ ਬਾਲਟੀ ਲੈ ਲਿਆ।
ਆਹ ਨਹੀਂ ਫੁੱਟਿਆ, ਕੁਛ।
ਟੁੱਟ ਤਾਂ ਗਿਆ।
ਕਿਆ ਚੀਜ਼ ਆ?
ਇਹ ਸੇਬ।
ਨਾ ਟੁੱਟਦਾ ਤਾਂ ਨਹੀਂ ਹੈਗਾ, ਠੀਕ ਹੈ ਇਹਦਾ। ਦੱਸੋ ਜਿਹੜੇ ਪਿੰਡ ਜਿੱਥੇ ਜਮਾਨੇ ਦੇ ਉੱਥੇ ਜੰਮੇ ਨਹੀਂ ਹੈ, ਜਿੱਥੇ ਜਮਾਨੇ ਦੀ ਲੋੜ ਨਹੀਂ ਤੇ ਪਿੱਛੇ ਜੰਮ ਗਏ। ਉਰੇ ਮੈਂ ਲਾਏ, ਕੋਈ ਨਹੀਂ ਚੱਲਿਆ ਹੈਗਾ, ਸਾਰੇ ਸੁੱਕ ਸੱਕ ਗਏ। ਆਹ ਚੱਲ ਗਏ ਇੱਕ ਦੋ। ਟੈਂਕੀਆਂ ਪਾਣੀ ਮੈਨੂੰ ਲੱਗਾ ਖਾਸ ਹੈ, ਘੱਟ ਹੈ। ਕੱਲ ਭਰੀ ਦੀ ਟੈਂਕੀ, ਮੈਂ ਕਿਹਾ ਕੱਲ ਟੈਂਕੀ ਭਰ ਗਈ ਤੀ। ਬੋਲਦੇ ਹੀ ਨਹੀਂ ਹੈ।
ਹੂੰ।
ਕੱਲ ਟੈਂਕੀ ਭਰ ਗਈ ਤੀ
ਯਾਦ ਹੀ ਨਹੀਂ ਪਤਾ ਨਹੀਂ।
ਹੈ। ਮਿਰਚਾਂ ਦੇ ਬੂਟੇ ਨਾ ਮੈਂ ਲਿਆਣ ਤੇ ਹੋਰ ਉਰੇ ਆ ਧਨੀਆ ਹੀ ਪੱਕ ਗਿਆ ਬਸ। ਧਨੀਆ ਵੀ ਉਹ ਕਰ ਦੇਣਾ ਸਾਰਾ, ਲੋਬੀਆ ਤਾਂ ਸਾਰਾ ਜੰਮ ਗਿਆ। ਕੀ ਆ ਕੇ ਬੀਜ ਲਿਆਵਾਂ ਆਏ ਕਿ ਫੁੱਲਾਂ ਦੇ ਉੱਪਰ ਕਰਨੀ ਸੀ ਸਪਰੇ। ਥੋੜਾ ਜਿਹਾ ਬਣਾ ਦਿਓ ਕਾਲੇ ਕਾਲੇ ਨੂੰ
ਇਸ ਨੂੰ ਥੋੜਾ ਪਿਆ ਵਾ।
ਹੈ।
ਥੋੜਾ ਪਿਆ ਵਾ।
ਲੈਣ ਵੀ ਚੱਲੀਆਂ ਨਿਆਣਿਆਂ ਨੂੰ ਐਨੀ ਛੇਤੀ
ਅਸੀਂ ਇੱਕ ਘੰਟਾ ਹੀ ਲੱਗਣੇ,
ਹੈ।
ਇੱਕ ਘੰਟਾ ਫਿਰ ਆਉਣ ਲੱਗ।
ਐਕਟਿਵਾ ਪਰ ਜਾ ਕੇ ਲਿਆਓ। ਕਿਆ ਹੋ ਰਿਹਾ ਆ? ਦੇਖੀ ਪਾਣੀ ਬਹੁਤ ਘੱਟ ਆ ਰਿਹਾ ਹੈ। ਮੈਨੂੰ ਤਾਂ ਲੱਗਦਾ ਅੱਜ ਟੈਂਕੀ ਭਰ ਜੂਗੀ।
ਪਾਣੀ ਨਹੀਂ,
ਤਾਂ ਹੀ ਨਹੀਂ ਹੁਣ ਤੱਕ ਟੈਂਕੀ ਭਰੀ ਹੈ।
ਪਾਣੀ ਘੱਟ ਨਹੀਂ ਹੋ ਰਿਹਾ।
ਪਤਾ ਨਹੀਂ, ਬਹੁਤ ਘੱਟ ਆ ਰਿਹਾ ਪਾਣੀ। ਹੁਣ ਨਹੀਂ ਆਪਣੀ ਟੈਂਕੀ।
ਕੀ ਭਰਦੀ ਹੈ
ਉਸ਼
ਪੂਰੇ ਬਾਥੂ ਹੀ ਬਾਥੂ ਜੰਮ ਗਿਆ ਇੰਨਾ ਫਿਰ। ਜਿੱਥੇ ਜਿੱਥੇ ਕੇ ਬਾਥੂ ਦੇ ਬੀਜ ਗਿਰੀ ਗਏ, ਉੱਥੇ ਉੱਥੇ ਬਾਥੂ ਹੋ ਜਾਣੇ ਫਿਰ।
ਕਾਲੂ ਕਿੰਨਾ ਵਫਾਦਾਰ ਹੈ ਖੜੂ ਭੌਂਕ ਰਿਹਾ, ਦੇਖ ਲੈ ਉਸ ਕੇ ਦੇ।
ਐਡੀ ਐਡੀ ਜੜਾਂ ਹੋ ਗਈਆਂ ਬਾਥੂ ਦੀਆਂ। ਹਜੇ ਮੈਂ ਮਸ਼ੀਨ ਲਾਉਣੀ ਕੱਪੜੇ ਧੋਣ ਨੂੰ।
ਇਹ ਤੋਂ ਪੱਟ ਦਾ ਲੱਕੜੀ ਉਰੇ ਤੇ।
ਪੱਟ ਦੋ ਆ ਇਸਕੇ ਕੱਢਣੀ ਸੱਚ ਇੱਕ ਲੱਕੜੀ ਆ ਇੱਧਰ ਵੀ ਕਢਾ ਦੇ।
ਇਹ ਲੱਕੜੀ का इसका ਹੁਣ ਨੁਕਸਾਨ ਹੈ, ਸਿਉਂਖ ਹੋ ਜੀ ਲਾਲ ਦੀ।
ਆ ਇੱਧਰ ਕੱਢਣਾ ਇੱਕ ਡੰਡਾ ਜਿਹਾ, ਆਹ ਵਾਲਾ ਅੰਬ ਸਾਂਭਣਾ
ਤਾਂ ਹੈ ਤਾਂ ਨਹੀਂ ਸਿਉਂਖ।
ਹੈ। ਨਹੀਂ ਲੱਗੀ ਨਹੀਂ ਸੀ ਉਹ। ਜੇ ਪਾਪਾ ਜੀ ਨੇ ਦੇਖ ਲੈਣਾ ਵੀ ਅਮਨ ਨੇ ਬਾਥੂ ਪੱਟ ਤੇ ਆ, ਦੇਖੀ ਫਿਰ।
ਆਪੇ ਆਵੇਂ ਨਾ ਬਾਥੂ ਪੱਟ ਦਿਆ।
ਆਹੋ, ਔਰ ਸਕੈਤੂ ਮੇਰੇ ਕੋਲੇ ਬੈਠੇ ਆ, ਸ਼ਕੈਤੂ ਆਣੇ ਨੂੰ। ਫਿਰ ਬਾਥੂ ਹੀ ਬਾਥੂ ਥੋੜੀ ਨਾ ਜਮਾਨਾ ਹੈ ਸਾਰਾ ਉਰੇ।
ਨਹੀਂ, ਹੁਣ ਤਾਂ ਮੈਂ ਕਹਾਂਗਾ ਬਾਪੇ ਨੂੰ।
ਕਹਿ ਦੇ, ਕਹਿਣਾ ਹੀ ਨਹੀਂ ਉਹ। ਚੱਲੀਆਂ ਤੇਰੀ ਕਾਨੀ ਨੂੰ।
ਹੁਣ ਖੁੱਲੇਗਾ ਲੈ ਜੀ। ਉਤਰਿਆ ਅੰਬ।
ਆ ਇੱਧਰ ਵੀ ਕਰ ਦੋ।
ਮੇਰੇ ਸਭ ਤੋਂ ਵਧੀਆ ਹੈ ਪਰ
ਸੇਬ ਪਰ ਫੁੱਲਿਆ ਨਹੀਂ ਹੈਗਾ ਇੰਨਾ ਜਿੰਨਾ ਫੁੱਲਣਾ ਚਾਹੀਦਾ ਤਾ।
ਇਹਦਾ ਕਵਾੜ ਨੇ ਦੱਬਿਆ ਪਿਆ ਚੀਕੂ ਤਾਂ।
ਹੋਰ ਚੀਕੂ ਨਾਲ ਤਾਂ ਕਵਾੜੇ ਬਹੁਤ ਹੋ ਗਿਆ। ਇੱਕ ਤਾਂ ਖੁਰਪੀ ਨਹੀਂ ਆਪਣੀ ਪਤਾ ਕਿੱਥੇ ਹੈ। ਜੇ ਖੁਰਪੀ ਮਿਲ ਜਾਵੇ ਨਾ, ਉਹ ਹੋ ਜਾਵੇ, ਸਾਰੇ ਕਾਸੇ ਦੀ ਗਡਾਈ ਹੋ ਜਾਵੇ। ਉਰੇ ਤਾਂ ਪਾਣੀ ਹੋਣੀ ਆਇਆ ਅੱਜ ਇਹਨਾਂ ਨੂੰ ਦੱਸ, ਟੈਂਕੀ ਮਾ ਤਾਂ ਕਿੱਥੇ ਪਿਆ ਹੋਣਾ ਪਾਣੀ।
ਐਤਕੀ ਆ ਰਿਹਾ ਇਹਨੂੰ ਫਲ, ਪਰ ਵਿਚਾਰੇ ਨੂੰ ਪਤਾ ਨਾ ਫੁੱਲਣ ਨੂੰ ਜਗ੍ਹਾ ਨਹੀਂ ਇੰਨੀ ਮਿਲਦੀ ਹੈਗੀ। ਪੂਰੇ ਪਾਣੀ ਦੇ ਕੇ ਦੁਬਾਰੇ ਭਿੰਡੀਆਂ ਲੱਗੂਗੀਆਂ।
ਕੱਲ੍ਹ ਨੂੰ ਮਾਰਦੀ ਖੁਰਪੇ ਸਾਰਿਆਂ ਨੂੰ, ਗੜਾਈ ਕਰਦੀ, ਥੋੜਾ ਪਾ ਪਾਣੀ ਨਾਲ।
ਟੂਟੀ ਆ ਜਾਵੇ ਨਾ, ਰੱਜਵਾਂ ਪਾਣੀ ਦੇ ਦੇਵਾਂ ਸਾਰੇ ਇਸ ਨੂੰ।
ਇੱਕ ਵਾਰ ਸੁਕਾ ਦੀ ਰਜਾ ਕੇ। ਉਧਰ ਵੀ ਪਾ ਦੇ ਕੰਧ ਕੇ ਲਾਗ ਪਾਣੀ।
ਐਨੇ ਲੰਬੇ ਪਾਣੀ। ਹਾਂ, ਲੈ ਕੇ ਆਉਂਗੀ, ਖਾਲੀ ਤਾਂ ਹੈ।
ਤਾਂ ਹੀ ਤਾਂ। ਹਾਂ ਲਿਆ ਇਹ ਸੇਕ, ਤਾਂ ਹੀ ਤਾਂ ਸੇਕ ਮਾਰਾਂ।
ਹੈਂ,
ਫੇਰ ਕੰਧ ਸੇਕ ਨਹੀਂ ਮਾਰਦੀ ਇਹ ਪਾਣੀ।
ਉਹ ਅਮਰੂਦ ਦੇ ਕੋਲ ਦੇ ਵੀ ਕਬਾੜ ਚ ਕੇ ਅਮਰੂਦ ਦੇ ਕੋਲ ਨੇੜੇ ਵੀ ਥੋੜਾ ਬਣਾ ਦੋ, ਹੁਣ ਉਹਨੂੰ ਫਲ ਆਊਗਾ।
ਚੱਲ ਇੱਕ ਹੀ ਕਬੜ ਹਾਂ
ਇੱਕ ਬੇਲ ਆ ਲਾਤੀ, ਇੱਕ ਆ ਉੱਥੇ ਲਾਵਾਂ, ਉਰੇ ਨੂੰ
ਲਾ ਦੇ।
ਉਰੇ ਲਾ ਦਵਾਂ। ਚੜਾਣੀ ਦਾ ਕੰਧ ਪਰ ਤਾਂ ਆੜੂ ਦੇ ਇੱਧਰ ਰਹਿ ਜਾਣਾ ਆਪਣਾ ਨਾ। ਚੀਕੂ
ਕਸ ਕੀ ਬੇਲ ਹੈ?
ਕੀ ਆ ਕੀ ਹੈ?
ਪਾਣੀ ਮਾਰ ਦੇਗਾ ਉਹ ਨਾ।
ਨਹੀਂ ਮਾਰਦਾ। ਫਿਰ ਹੋਰ ਤਾਂ ਕਿਧਰੇ ਲਾਈ ਨਹੀਂ ਕੀ ਆ, ਉਹ ਬਾਹਰ ਲਾ ਕੇ ਆਵਾਂ ਦੋ ਚਾਰ ਬੀਜ। ਆਂਟੀ ਕਹਿ ਰਹੀ ਸੀ ਜੀਤੋ ਆਂਟੀ ਵੀ ਤੋਰੀਆਂ ਕੇ ਬੀਜ ਦੇ ਕੇ ਜਾਵਾਂਗੇ। ਮੈਂ ਤਾਂ ਮਾਰੇ ਕੀ ਆ ਬੀਜ ਨਹੀਂ ਲੱਗੇ ਤੋਰੀਆਂ।
ਇੱਕ ਟਰਾਲੀ ਰੇਤੀ ਭਰ ਕੇ ਲਿਆਵਾਂ ਡੱਬਾ ਜਿਹਾ,
ਹਾਂ,
ਇਸਮਾ ਯੂਰਾ ਘੇਰ ਦੇਂਗੇ ਲਿਆ ਕੇ।
ਜੋਗੀ ਪਰ ਮਰ ਖੇਤਾਂ ਵਿੱਚ ਮਿੱਟੀ ਬਹੁਤ ਸੋਹਣੀ ਹੈ ਰੇਸਲੀ। ਮੀਂਹ ਪੈ ਗਿਆ ਨਾ, ਜਿੰਨਾ ਮਰਜ਼ੀ ਮੀਂਹ ਪੈ ਜਾਵੇ, ਘੰਟੇ ਬਾਅਦ ਨਾ ਤੈਨੂੰ ਐ ਲੱਗੇਗੀ ਧਰਤੀ ਵੀ ਹੋਰ ਤਾਂ ਪਾਣੀ ਆਇਆ ਹੀ ਨਹੀਂ।
ਲਿਆ ਮੈਂ ਪੱਟ ਕੇ ਖੇਤੋਂ।
ਸਿੰਦਰ ਕਹਿ ਤਾ ਉਹਨਾਂ ਨੇ ਪਟਾਣੀ ਇੱਥੇ ਦੀ ਮਿੱਟੀ, ਹੋਰ ਪਵਾਵਾਂਗੇ, ਉਹਦੇ ਵਿੱਚ ਰੇਹ ਪਵਾਵਾਂਗੇ ਹੋਰ।
ਕਿਆ ਕੀ ਖੇਤ ਮਾ ਮਿੱਟੀ ਕਿਉਂ ਪਟਾਏਂਗੇ?
ਉਹ ਵੀ ਜ਼ਿਆਦਾ ਹੀ ਰੇਸਲੀ ਜੀ ਹੈ।
ਫਿਰ ਉਹ ਤਾਂ ਠੀਕ ਰਹਾ ਰੇਸਲੀ,
ਨਹੀਂ, ਜਿਸ ਤਰ੍ਹਾਂ ਆਪਣੇ ਉਰੇ ਚਿੱਕਣੀ ਹੈ ਨਾ, ਉਰੇ ਪੈ ਜਾਵੇ ਉਹ ਜੀ।
ਉਹ ਤਾਂ ਠੀਕ ਰਹਾ ਖੇਤੀ ਨੂੰ, ਜਾਨ ਬਣੀ ਰਹਾ ਫਸਲ ਨੂੰ।
ਹੈ।
ਜਤਿੰਦਰ ਨੂੰ ਇਹ ਹੈ ਵੀ ਪਾਣੀ ਜ਼ਿਆਦਾ ਦੇਣੇ ਲਗਾ।
ਹੂੰ
ਹਾਂ, ਜਿਹੜਾ ਖੇਤ ਪਾਣੀ ਖਾਵਾ ਉਸਮੇਂ ਫਸਲ ਵੀ ਹੋਆ।
ਹੈ
ਜਿਹੜਾ ਪਾਣੀ ਖਾਵਾ ਨਾ ਖੇਤ, ਉਸਮੇਂ ਫਸਲ ਵੀ ਹੋਆ।
ਹਾਂ, ਇਹ ਤਾਂ ਹੈ।
ਫੇਰ ਜਿਹੜਾ ਪਾਣੀ ਨਹੀਂ ਖਾਂਦਾ ਉੱਥੇ ਨਹੀਂ ਹੁੰਦੀ। ਉਰਾ ਆਪਣੇ ਪਾਣੀ ਖੜਿਆ ਰਹਾ, ਬੂਟੇ ਉੱਪਰ ਨੂੰ ਵੱਧਦੇ ਹੀ ਨਹੀਂ।
ਹੂੰ ਆ ਤਾਂ ਝਾੜਨੀ ਹੈ, ਦੇਖੀ ਤਾਂ ਹੇਠ ਝੜ ਜਣੀ, ਜੰਮ ਜਾਣੀ ਮੈਨੂੰ ਤਾਂ ਲੱਗ ਰਿਹਾ ਫੇਰ ਦੁਬਾਰੇ।
ਅਮਨ ਫੜਾ ਦੇ, ਟੁੱਟ ਜੇਗੀ, ਉਹ ਤਾਂ ਬੁੱਧੀ ਹੈ।
ਕਿਉਂ ਬੱਦੀ ਬੁੱਧੀ ਬਣਾ।
ਪਤਾ ਹੈਗਾ। ਆ ਅਮਰੂਦ ਕੋਈ ਵਿਚਾਰੇ ਕੋਲ ਕਿੰਨਾ ਖੰਡਾਰਾ ਪਾਇਆ ਪਿਆ, ਇਹਦੇ ਫਲ ਆ ਰਿਹਾ ਏ। ਵੈਸੇ ਇੱਕ ਗੱਲ ਹੈ, ਆ ਬੰਨਣੇ ਕਰਕੇ ਨਾ ਉੱਪਰ ਨੂੰ ਵੱਧ ਗਿਆ ਹੁਣ, ਨਹੀਂ ਬੰਨਿਆ ਮੈਂ ਖਿੰਦਰੇ ਮੈਂ ਆਪਣੇ ਪਿਛਲੇ ਛੋਟਾ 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 ਅਮਰੂਦ ਬਹੁਤ ਹੈ, ਹੁਣ ਵੀ ਬਹੁਤ ਆਊਗਾ ਫਲ ਇਸ ਤੇ।
ਹੈਂ।
ਆ ਭਾਈ ਇਹਨੇ ਸਾਰਾ ਕਬਾੜ ਪੱਟ ਪੱਟ ਉਰੇ ਢੇਰੀ ਲਾਤੀ ਬਸ।
ਚੱਕੇ ਤੇ
ਹੁਣ ਚੱਕਾਂ ਕਿਸ ਤਰ੍ਹਾਂ ਮੈਂ ਇਸ ਨੂੰ?
ਤੰਗਲੀ ਗੱਲ
ਜੇ ਤਾਂ ਪੱਲੀ ਆ ਜਾਵੇ, ਪੱਲੀਆਂ ਪਾ ਹੋ ਜਾਵੇ।
ਜਾਂ ਲਿਆ ਤੰਗਲੀ,
ਆ ਸਾਰੇ ਹੀ ਖੰਡਾਰਾ ਵੱਧ ਹੋ ਜੂਗਾ। ਐ ਕਰ, ਭਈਏ ਨੂੰ ਬਾਜ ਮਾਰ, ਮੈਂ ਪੱਟਾਂ, ਉਹਨੂੰ ਕਹਿ ਪਾ ਕੇ ਲੈ ਕੇ ਜਾ, ਮੈਂ ਪੱਟ ਪੱਟ ਕੇ ਆ ਰਹੀ।
ਤੰਗਲੀ ਚੱਕ ਕੇ ਲਿਆ ਦੇ, ਮੈਂ ਕੱਟ ਚੱਕ ਕੇ ਪਰਾਂ ਕਰਦਾ ਵਾ।
ਆ ਤਾਂ ਤੇਰੇ ਚੱਪਣ ਕੱਦੂ ਦੀਆਂ ਬੇਲਾਂ ਵੀ ਨਹੀਂ ਹੋਣ ਦੇਣੀਆਂ ਕਬਾੜ ਨੇ। ਐਦੀ ਤਾਂ ਚੱਪਣ ਕੱਦੂ ਲਿਆ ਲਿਆ ਕੇ ਬਹੁਤ ਖਾਏ ਆ। ਉਹ ਕੁੜੀ ਉਦਣ ਹੀ ਸਾਨੂੰ ਤੋੜ ਕੇ ਲੈ ਗਈ, ਚਲਾਈ ਦਾ ਸਾਗ ਬਣਾਉਣੇ ਆ ਕਹਿੰਦੀ ਉਹਨੇ,
ਕਿਹੜੀ ਕੁੜੀ
ਜਿਹੜੀ ਆਪਣੀ ਨਾਲ ਹੈ।
ਚਲਾਈ ਤੇ ਹਾਂ ਇਹ ਕਬਾੜ ਨੂੰ
ਹੂੰ ਨਾ ਆਹ ਤਾਂ ਆ ਆਪਾਂ ਤਾਂ ਖਾਂਦੇ ਨਹੀਂ ਆਹ ਤਾਂ ਉੱਥੇ ਵੀ ਵਿਕ ਰਿਹਾ ਬਹੁਤ ਬਾਜ਼ਾਰ ਮਾ।
ਲੈ ਕਬਾੜ ਦਾ ਹੈ।
ਹੋਰ ਕਬਾੜ ਨਹੀਂ ਹੈ, ਆਹ ਚਲਾਈ ਹੈ, ਮੰਮੀ ਨੂੰ ਪੁੱਛਿਓ। ਪਾਪਾ ਜੀ ਕਹਤਾ ਪਾਣੀ ਨਹੀਂ ਗਾ ਇਹਨਾਂ ਨੂੰ ਦੇਣਾ ਜਦ ਤੱਕ ਇਹਨਾਂ ਦੀ ਗਡਾਈ ਨਹੀਂ ਹੁੰਦੀ। ਬੇਲਾਂ ਬੜੀ ਕੰਮ ਦੀ ਜੰਮੀ ਵੀ ਹੁੰਦੀਆਂ, ਗਡਾਈ ਤਾਂ ਮੈਂ ਕਰਦਾ ਨਹੀਂ। ਪਤਾ ਕਿਆ ਹੈ, ਕੋਈ ਵੀ ਸਬਜ਼ੀ ਹੈ, ਚਾਹੇ ਚਾਹੇ ਕੋਈ ਫਰੂਟ ਹੈ, ਗਡਾਈ ਮੰਗਾ ਹੈ। ਆਪਣੇ ਕੋਲ ਇੰਨਾ ਟਾਈਮ ਹੁੰਦਾ ਨਹੀਂ ਗਡਾਈ ਕਰਨੇ ਦਾ।
ਕਿਸਕਾ ਹੈ ਦੇਖੀ ਟਰੈਕਟਰ
ਪਤਾ ਨਹੀਂ ਲੱਗ ਜੂਗਾ ਅਭੀ ਪਤਾ, ਆਹ ਤਾਂ ਬਹੁਤ ਪਿੱਛੇ ਹੈ।
ਸਵਰਾਜ ਲਗਾ ਵੀ ਠੀਕ ਹੈ
ਹਾਂ, ਟਾਈਮ ਬਣਦੇ ਆ। ਆਹ ਵਾਲੀ ਆਹ ਲਸਣ ਦੀ ਗੱਲ ਕਰਨੀ ਆਹ ਵਾਲੀ।
ਮੋਟਾ
ਤੇ ਤਾਂ ਸਿੱਧਾ ਜਾਊਗਾ, ਨਹੀਂ ਕਿ ਲਸਣ ਦੀਆਂ ਹੇਠੀਆਂ ਹੀ ਜਾ ਰਹੀਆਂ। ਹੁਣ ਠੀਕ।
ਅਸਰ ਮਤਲਬ
ਆਹਾ ਟਾਹਣੀ ਆ।
ਉਹ ਤਰੀਕੇ ਵਾਲਾ ਲਾੜ ਨਹੀਂ ਪਿਆ, ਲਾੜ ਬਹੁਤ ਤਗੜਾ ਬਈ, ਅੱਜ ਕੁਝ ਨਹੀਂ ਲੜਦੀ।
ਲੋ ਜੀ, ਆਪਾਂ ਪਹੁੰਚ ਗਏ ਮੰਡੀ 'ਚ
ਪਹਿਲੇ ਆਇਆ ਨਹੀਂ ਮਹਾ
ਤੇ ਪਾਪਾ ਜੀ ਸਵੇਰ ਦੇ ਮੰਡੀ 'ਚ ਬੈਠੇ ਆ। ਪੱਖਾ ਲੱਗ ਰਿਹਾ ਮੰਡੀ 'ਚ।
ਲਾੜ
ਹੂੰ
ਨਾ ਹੋਰ ਬਹੁਤ ਇੰਸਟਾਗ੍ਰਾਮ ਮੇਰੇ ਤੇ ਉਹ ਮੇਰੇ ਮਿਲੇਗਾ।
ਲੋ ਜੀ, ਮੰਡੀ 'ਚ ਪੱਖਾ ਲੱਗ ਰਿਹਾ।
ਲੜਕਾ ਤਾਂ ਬਹੁਤ ਹੀ ਬਾਕੀ ਹੋਰ ਘੁੰਮ ਕੇ ਪਤਾ ਲੱਗੂਗਾ। ਗਿੱਲੇ ਬੰਦੇ ਦਾ ਆਸ਼ੀਰਵਾਦ ਇੱਕ ਹੋਰ
ਉਹ ਨਹੀਂ ਤਾਂ ਕਾਟ ਦੂੰਗੇ।
ਸਵੇਰ ਦੀ ਕਣਕ ਸਿੱਟੀ ਹੋਈ ਆਪਣੀ ਮੰਡੀ ਦੇ ਵਿੱਚ। ਸਵੇਰ ਦੀ ਅੱਜ ਮੈਂ ਘੁੰਮਣ ਘੇਰੀਆਂ 'ਚ ਆਈ ਹਾਂ। ਪਹਿਲਾਂ ਪਾਪਾ ਜੀ ਨੂੰ ਲੈ ਕੇ ਆਈ, ਫਿਰ ਸਮਾਨ ਲਿਆ ਮੰਡੀ 'ਚੋਂ ਹਨਾ, ਸਬਜ਼ੀਆਂ ਵਗੈਰਾ। ਤੇ ਹੁਣ ਪੱਖਾ ਝਾਰਾ ਲੱਗ ਰਿਹਾ। ਆਪਣੀ ਕਣਕ ਨੂੰ ਲੱਗ ਲਿਆ ਪਾਪਾ ਜੀ ਝਾਰਾ?
ਹੂੰ ਹੂੰ
ਬਸ ਕਦ ਹੋਊਗੀ ਭਰਤੀ ਹੁਣ?
ਬਸ ਤਿਆਰ।
ਤਿਆਰ ਹੈ?
ਹੂੰ ਅਸੀਂ ਖਾ ਲਾਡੀ ਨੂੰ ਕਹਾ ਵੀ ਸਾਰੀ ਕਣਕ ਵਢਾ ਕੇ ਬਈ ਇੱਕ ਵਾਰ ਹੋਰ ਲੈ ਵੀ ਪੂਰੀ ਲਿਮਟ ਕਰ ਦੇ ਫੁੱਲ।
ਹਾਂ। ਆ ਕੀ ਕੱਢ ਰਹੇ ਪੱਲੀਆਂ ਵਾਂ ਦੇ?
ਹਨਾ ਰਾਜਪੁਰੇ
ਲੈ ਕਰਤਿਆ ਕੰਮ ਉਹੀ ਜਦੋਂ ਮੈਂ ਡਰਦਾ ਸੀ ਖਾਣੇ ਉਦੋਂ ਕੇ
ਠੇਕੇ ਵਾਲੇ ਤਾਂ ਰਾਜ
ਕਰਤਾ ਕਰਤਾ ਉਹੀ ਕੰਮ ਜਦੋਂ ਮੈਂ ਡਰਦੀ ਸੀ।
ਉਹ ਬੰਦਾ ਉਸ ਚੀਜ਼ ਤੋਂ ਨਹੀਂ
ਹੈ
ਪਿੱਛੇ ਤੋਂ ਪਹਿਲਾਂ ਮੈਂ ਦੁਕਾਨਾਂ ਕਰਾਈ ਪਾ ਦੂਜੀ ਹੈ ਨਾ, ਮੈਂ ਉਸਨੇ ਪਿੱਛੇ ਉਹ ਪਿੱਛੇ ਆ ਮੈਂ ਮੈਨੂੰ ਕਹੀ
ਹੱਥ ਆਟਾ ਚੱਕ ਕੇ ਲੈ ਨਾ, ਹੱਥ ਚੌਲ ਚੱਕ ਕੇ ਲੈ ਜਣੇ, ਆਟਾ ਹੀ ਵਿੱਚੇ ਘੁੰਮ ਰਿਹਾ।
ਉਹਦਾ ਠੇ ਬੰਦੇ ਬੰਦੇ ਬਦਲ ਗਏ ਆ, ਉਹਨਾਂ ਦੇ ਉਹਨਾਂ ਦੀ ਗੱਲ ਗੱਲਬਾਤ ਕਰਨੀ ਹੈ।
ਉਹ ਤਾਰ ਲਾ ਪੰਪ।
ਚਾਚਾ। ਹਾਂ, ਇਹ ਆ। ਮੈਂ ਤੈਨੂੰ ਅੱਜ ਸ਼ਾਮ ਨੂੰ ਪੁੱਛ ਕੇ ਦੱਸਦਾ।
ਇਹ ਹੈਗਾ ਭੋਲਾ ਰੈਸਟੋਰੈਂਟ, ਹੁਣ ਮੈਨੂੰ ਲੱਗਦਾ ਬੰਦ ਹੈ ਆਹ।
ਕਿਸ ਨੂੰ ਮੋਟਰਸਾਈਕਲ ਪਹਿਲਾਂ।
ਪਾ ਲਓ। ਐਤਕੀ ਮੰਡੀਆਂ 'ਚ ਕਣਕ ਘੱਟ ਆ ਰਹੀ ਕਿਉਂਕਿ ਲੇਟ ਪੱਕ ਰਹੀ ਹੈ ਹਨਾ, ਹੌਲਾ ਹੌਲਾ ਆ ਰਹੀ ਹੈ।